ਕਹਿੰਦੇ ਪਿਆ ਹੈ, ਦਰਖਤ ਦੀ ਠੰਡੀ ਛਾਂ ਮਾਣ ਰਿਹਾ, ਦੁਪਹਿਰ ਦਾ ਸਮਾਂ ਹੈ। ਪੁਰਾਣੇ ਸਮੇਂ ਦੇ ਆਪਾਂ ਪਿੰਡਾਂ ਵਾਲੇ ਜਿਹੜੇ ਬਜ਼ੁਰਗ ਤੁਸੀਂ ਬੈਠੇ ਹੋ, ਕਦੀ ਜਿਹੜੀ ਦਰਖਤ ਦੀ ਛਾਂ ਹੁੰਦੀ ਸੀ ਨਾ, ਆਪਾਂ ਜਾਂਦੇ ਹਾਂ ਸਫ਼ਰ ਤੇ, ਉਹ ਦਰਖਤ ਦੀ ਛਾਂ ਅੱਜ ਦੇ ਏਸੀ ਕਮਰੇ ਨਾਲੋਂ ਵੀ ਵੱਧ ਸਕੂਨ ਦਿੰਦੀ ਸੀ। ਰਸਤੇ ਵਿੱਚ ਕਿਤੇ ਮੋਟਰਾਂ ਤੋਂ, ਬੰਬੀਆਂ ਤੋਂ, ਨਲਕੇ ਤੋਂ ਪਾਣੀ ਪੀਣਾ, ਪਿਆਸ ਲੱਗੀ, ਇੰਜ ਲੱਗਦਾ ਸੀ ਵੀ ਅੰਮ੍ਰਿਤ ਪੀ ਲਿਆ। ਅੱਜ ਤੁਸੀਂ ਸ਼ਰਧਈਆਂ ਪੀ ਲਓ, ਸ਼ਰਬਤ ਪੀ ਲਓ, ਕੋਕ ਪੀ ਲਓ, ਉਹ ਸਕੂਨ ਹੀ ਨਹੀਂ ਬਣਦਾ, ਉਹ ਸ਼ਾਂਤੀ ਆਉਂਦੀ ਨਹੀਂ। ਮਨ ਵਿੱਚ ਉਹ ਨਹੀਂ ਖੇਡ ਬਣਦੀ ਜਿਹੜੀ ਉਹ ਨਲਕੇ ਦਾ ਪਾਣੀ ਪੀ ਕੇ, ਰਸਤੇ ਵਿੱਚ ਮੋਟਰ ਤੋਂ ਪਾਣੀ ਪੀ ਕੇ ਆਉਂਦੀ ਸੀ। ਫਿਰ ਦਰਖਤ ਦੀ ਛਾਂ ਥੱਲੇ ਦੋ ਪਲ ਬਹਿ ਗਏ, ਆਹਾ, ਉਹ ਮਤਲਬ ਸਵਰਗ ਦੇ ਝੂਟੇ ਹੁੰਦੇ ਸਨ। ਏਸੀ ਕਮਰਿਆਂ 'ਚ ਵੀ ਅੱਜ ਉਹ ਗੱਲ ਨਹੀਂ ਹੈ। ਫਕੀਰ ਪਿਆ, ਦਰਵੇਸ਼ ਬੰਦਾ ਹੈ, ਕਹਿੰਦੇ ਦਰਖਤ ਦੀ ਛਾਂ ਥੱਲੇ ਪਿਆ, ਆਨੰਦ 'ਚ ਪਿਆ, ਮੌਜ 'ਚ ਪਿਆ। ਕਰਤੇ ਦਾ, ਖੁਦਾ ਦਾ, ਅੱਲਾ ਦਾ, ਪਰਵਰਦਿਗਾਰ ਦਾ ਸ਼ੁਕਰਾਨਾ ਕਰਦਿਆਂ ਕਰਦਿਆਂ ਸਮਾਂ ਬੀਤ ਰਿਹਾ, ਆਨੰਦ 'ਚ, ਮੌਜ 'ਚ ਗੱਲਾਂ ਕਰ ਰਿਹਾ ਆਪਣੇ ਆਪ 'ਚ। ਇੱਕ ਬਾਦਸ਼ਾਹ ਲੰਘਿਆ ਉਧਰ, ਉਹਦਾ ਕਾਫਲਾ ਲੰਘਿਆ। ਕਾਫਲਾ ਲੰਘਿਆ, ਪਹਿਲਾਂ ਮੂਹਰੇ ਸਿਪਾਹੀ ਲੰਘੇ। ਸਿਪਾਹੀਆਂ ਨੇ ਵੇਖਿਆ ਵੀ ਬਾਦਸ਼ਾਹ ਪਿੱਛੇ ਆ ਰਿਹਾ ਤੇ ਫਕੀਰ ਸੁੱਤਾ ਪਿਆ, ਇਹਨੂੰ ਉਠਾ ਦਈਏ ਵੀ ਬਾਦਸ਼ਾਹ ਪਿਆ ਹੈ ਤੇ ਉਹਨੂੰ ਦੁਆ ਸਲਾਮ ਕਰ। ਪੁਰਾਣੇ ਸਮੇਂ 'ਚ ਜ਼ਰੂਰੀ ਹੁੰਦਾ ਸੀ, ਜਦੋਂ ਬਾਦਸ਼ਾਹ ਦਾ ਕਾਫਲਾ ਨਿਕਲਦਾ ਉਹਨੂੰ ਦੁਆ ਸਲਾਮ ਜ਼ਰੂਰੀ ਮੰਨੀ ਜਾਂਦੀ ਸੀ। ਜਿਹੜਾ ਨਹੀਂ ਸੀ ਕਰਦਾ, ਕਈ ਵਾਰੀ ਬਾਦਸ਼ਾਹ ਨੂੰ ਮਰਵਾ ਵੀ ਦਿੰਦੇ ਸਨ, ਇਹਨੂੰ ਕਤਲ ਕਰ ਦਿਓ, ਇਹਦੀ ਗਰਦਨ ਮੇਰੇ ਅੱਗੇ ਕਿਉਂ ਨਹੀਂ ਝੁਕੀ। ਫਕੀਰ ਆਪਣੀ ਬੇਪਰਵਾਹੀ 'ਚ ਪਿਆ। ਕਈਆਂ ਨੇ ਇਸ ਨੂੰ ਸਿਕੰਦਰ ਨਾਲ ਵੀ ਜੋੜ ਕੇ ਦੇਖਿਆ ਵੀ ਜਿਹੜਾ ਉਹ ਕਾਫਲਾ ਸੀ ਉਹ ਸਿਕੰਦਰ ਦਾ ਸੀ, ਦਾ ਗ੍ਰੇਟ ਕਹਾਇਆ ਆਪਣੇ ਆਪ ਨੂੰ, ਮਹਾਨ ਸਿਕੰਦਰ। ਕਹਿੰਦੇ ਜਦੋਂ ਕਾਫਲਾ ਲੰਘਿਆ, ਉਹਦੇ ਸਿਪਾਹੀਆਂ ਨੇ ਜਾ ਕੇ ਫਕੀਰ ਨੂੰ ਉਠਾਇਆ, ਕਹਿੰਦੇ ਵੀ ਉੱਠ। ਉਹ ਕਹਿੰਦੇ ਕੀ ਹੋਇਆ? ਕਹਿੰਦੇ ਬਾਦਸ਼ਾਹ ਸਲਾਮਤ ਦੀ ਸਵਾਰੀ ਆ ਰਹੀ ਹੈ, ਤੂੰ ਦੁਆ ਸਲਾਮ ਕਰ। ਉਹ ਕਹਿੰਦੇ ਵੀ ਮੈਨੂੰ ਲੋੜ ਨਹੀਂ, ਤੁਹਾਡੇ ਬਾਦਸ਼ਾਹ ਨੂੰ ਲੋੜ ਹੈ, ਤੁਸੀਂ ਉਹਨੂੰ ਕਹਿ ਦਿਓ। ਉਹ ਬੜੇ ਹੈਰਾਨ ਹੋਏ ਵੀ ਏਡੀ ਵੱਡੀ ਗੱਲ ਕਹਿ ਰਿਹਾ। ਉਹਨਾਂ ਨੇ ਜਾ ਕੇ ਫਟਾਫਟ ਬਾਦਸ਼ਾਹ ਨੂੰ ਦੱਸਿਆ ਵੀ ਬਾਦਸ਼ਾਹ ਇੱਕ ਫਕੀਰ ਪਿਆ, ਉੱਠ ਨਹੀਂ ਰਿਹਾ। ਉਹ ਕਹਿੰਦਾ ਵੀ ਮੈਨੂੰ ਤੇ ਲੋੜ ਨਹੀਂ, ਜੇ ਬਾਦਸ਼ਾਹ ਨੂੰ ਲੋੜ ਹੈ ਤੇ ਉਹ ਮੇਰੇ ਕੋਲ ਆ ਜਾਏ। ਬਾਦਸ਼ਾਹ ਥੋੜ੍ਹਾ ਜਿਹਾ ਸਿਆਣਾ ਸੀ, ਉਹ ਗੱਲ ਨੂੰ ਸਮਝਿਆ ਵੀ ਫਕੀਰ ਵਿੱਚ ਕੋਈ ਗੱਲ ਹੈ। ਉਹ ਉਤਰਿਆ ਘੋੜੇ ਤੋਂ, ਆਪ ਚਲਾ ਗਿਆ। ਕਹਿਣ ਲੱਗਾ ਵੀ ਫਕੀਰਾ ਤੂੰ ਇੱਥੇ ਪਿਆ, ਤੂੰ ਪਹਿਲੀ ਗੱਲ ਉੱਠਿਆ ਨਹੀਂ। ਕਹਿੰਦੇ ਵੀ ਮੈਂ ਕਿਉਂ ਉੱਠਾਂ? ਕਹਿੰਦੇ ਤੈਨੂੰ ਦੁਆ ਸਲਾਮ ਕਰਨੀ ਚਾਹੀਦੀ ਹੈ। ਕਹਿੰਦੇ ਵੀ ਦੇਖ, ਇਹ ਭੁੱਖ, ਸਲਾਮ ਦੀ ਭੁੱਖ, ਭਾਵ ਕੋਈ ਮੇਰੇ ਅੱਗੇ ਝੁਕੇ, ਇਹ ਭੁੱਖ ਤੇਰੀ ਹੋ ਸਕਦੀ ਹੈ, ਮੇਰੀ ਭੁੱਖ ਨਹੀਂ ਹੈ। ਇਹ ਤੇਰੀ ਲੋੜ ਹੈ ਵੀ ਤੂੰ, ਤੈਨੂੰ ਕੋਈ ਸਲਾਮ ਕਰੇ, ਦੁਆ ਕਰੇ, ਤੇਰੇ ਅੱਗੇ ਝੁਕੇ, ਸਜਦਾ ਕਰੇ, ਤੇਰੀ ਭੁੱਖ ਹੈ, ਇਹ ਮੇਰੀ ਨਹੀਂ ਹੈ। ਜੇ ਤੇਰੀ ਭੁੱਖ ਹੈ, ਲੋੜ ਤੇਰੀ ਹੈ, ਤੂੰ ਚੱਲ ਕੇ ਆ, ਮੈਂ ਕਿਉਂ ਆਵਾਂ? ਉਹ ਕਹਿਣ ਲੱਗੇ ਚਲੋ ਠੀਕ ਹੈ। ਫਿਰ ਕਹਿਣ ਲੱਗੇ ਤੂੰ ਮੇਰੇ ਨਾਲ ਚੱਲ। ਫਕੀਰ ਕਹਿਣ ਲੱਗਾ ਤੂੰ ਕਿੱਥੇ ਚੱਲਿਆ? ਕਹਿੰਦਾ ਮੈਂ ਚੱਲਿਆ ਫਲਾਣੇ ਦੇਸ਼ ਤੇ ਹਮਲਾ ਕਰਨਾ। ਹਮਲਾ ਕਿਉਂ ਕਰਨਾ ਹੈ? ਮੈਂ ਉੱਥੋਂ ਦੇ ਇਲਾਕੇ ਤੇ ਕਬਜ਼ਾ ਕਰਨਾ ਹੈ। ਕਬਜ਼ਾ ਕਿਉਂ ਕਰਨਾ ਹੈ? ਮੈਂ ਉੱਥੇ ਆਪਣਾ ਰਾਜ ਕਰਨਾ, ਝੰਡਾ ਚਲਾਉਣਾ ਹੈ।
ਝੰਡਾ ਝੁਲਾਉਣ ਲਈ ਕੀ ਕਰਨਾ ਪਏਗਾ? ਕਹਿੰਦਾ ਜੰਗ ਕਰਨੀ ਹੈ, ਲੜਾਈ ਕਰਨੀ ਹੈ, ਹਮਲਾ ਹੋਏਗਾ। ਕਿੰਨੇ ਕੁ ਲੋਕ ਮਾਰੇ ਜਾਣਗੇ? ਕਹਿੰਦਾ ਅਮੂਮਨ ਲੱਗਦਾ ਹੈ ਪੰਜਾਹ ਹਜ਼ਾਰ ਤੋਂ ਲੱਖ ਦੇ ਕਰੀਬ ਫੌਜ ਮਾਰੀ ਜਾਏਗੀ। ਉਹ ਤੋਂ ਬਾਅਦ ਕੀ ਹੋਏਗਾ? ਕਹਿੰਦਾ ਮੇਰਾ ਰਾਜ ਹੋ ਜਾਏਗਾ। ਫਿਰ ਜੇ ਤੇਰਾ ਰਾਜ ਹੋ ਗਿਆ ਫਿਰ ਕੀ ਕਰੇਗਾ? ਕਹਿੰਦਾ ਫਿਰ ਹੋਰ ਦੇਸ਼ ਜਿੱਤਾਂਗੇ। ਫਿਰ ਕੀ ਹੋ ਜਾਏਗਾ? ਫਿਰ ਉੱਥੇ ਵੀ ਮੇਰਾ ਰਾਜ ਹੋ ਜਾਏਗਾ। ਕਦੋਂ ਤੱਕ ਜਿੱਤੇਗਾ? ਕਹਿੰਦਾ ਜਦੋਂ ਤੱਕ ਸਾਰੀ ਦੁਨੀਆ ਤੇ ਰਾਜ ਨਹੀਂ ਹੁੰਦਾ। ਫਕੀਰ ਕਹਿਣ ਲੱਗਿਆ ਫਿਰ ਕੀ ਹੋਏਗਾ? ਕਹਿੰਦਾ ਜਦੋਂ ਸਾਰੀ ਦੁਨੀਆ ਤੇ ਮੇਰਾ ਰਾਜ ਹੋਏਗਾ ਨਾ, ਉਦੋਂ ਮੈਂ ਚੈਨ ਸਕੂਨ ਦੀ ਜ਼ਿੰਦਗੀ, ਸ਼ਾਂਤੀ ਦੀ ਜ਼ਿੰਦਗੀ ਜੀਵਾਂਗਾ, ਆਰਾਮ ਨਾਲ ਮੈਂ ਲੇਟਾਂਗਾ। ਕਹਿੰਦਾ ਵੀ ਤੂੰ ਹੈ ਪਾਗਲ। ਫਕੀਰ ਬੇਪਰਵਾਹ ਹੁੰਦੇ ਆ ਰੱਬ ਦੇ ਪਿਆਰੇ। ਵੀ ਤੂੰ ਹੋ ਗਿਆ ਪਾਗਲ, ਤੂੰ ਹੋ ਗਿਆ ਮਤਵਾਲਾ। ਜਿਹੜੀ ਸ਼ਾਂਤੀ ਦੀ ਨੀਂਦ, ਜਿਹੜੀ ਸੁੱਖ ਸਕੂਨ ਦੀ ਨੀਂਦ ਤੂੰ ਲੱਖਾਂ ਕਰੋੜਾਂ ਲੋਕਾਂ ਨੂੰ ਮਾਰ ਕੇ, ਲੱਖਾਂ ਕਰੋੜਾਂ ਰੁਪਈਆ ਬਰਬਾਦ ਕਰਕੇ, ਲੱਖਾਂ ਭੈਣਾਂ ਬੀਬੀਆਂ ਦੇ ਸੁਹਾਗ ਉਜਾੜ ਕੇ, ਬੱਚਿਆਂ ਨੂੰ ਯਤੀਮ ਕਰਕੇ, ਖੂਨ ਦੀਆਂ ਨਦੀਆਂ ਵਹਾ ਕੇ, ਹਜ਼ਾਰਾਂ ਲੱਖਾਂ ਕਰੋੜਾਂ ਲੋਕਾਂ ਦੀਆਂ ਬਦਦੁਆਵਾਂ ਲੈ ਕੇ ਜਿਹੜੀ ਸ਼ਾਂਤੀ ਦੀ ਨੀਂਦ ਭਾਲਦਾ ਹੈ, ਆ ਸਾਰਾ ਕੁਝ ਛੱਡ ਕੇ ਦਰਖਤ ਦੇ ਥੱਲੇ ਆ ਜਾ, ਮੈਂ ਉਹ ਸ਼ਾਂਤੀ ਦੀ ਨੀਂਦ ਇੱਥੇ ਹੀ ਮਾਣ ਰਿਹਾ ਹਾਂ। ਤੇਰੇ ਨਾਲੋਂ ਵੱਧ ਸਕੂਨ ਦੀ ਨੀਂਦ ਮੈਨੂੰ ਇਸ ਦਰਖਤ ਥੱਲੇ ਆ ਰਹੀ ਹੈ। ਤੂੰ ਤੇ ਕਮਲਾ ਇੰਨਾ ਕੁਝ ਕਰਨਾ ਆ, ਇੱਥੇ ਬੈਠ ਦੇਖ, ਇਹਦੇ ਵਰਗਾ ਸਕੂਨ ਕਿੱਥੇ ਹੈ। ਦਰਵੇਸ਼ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਹੋਏਗਾ ਕੀ, ਅੰਤ ਕੀ ਹੈ? ਤੁਸੀਂ ਕੋਈ ਕੰਮ ਕਰ ਲਓ, ਇੱਕ ਸਵਾਲ ਆਪਣੇ ਮਨ ਨੂੰ ਆਪ ਹੀ ਕਰਿਆ ਕਰੋ ਵੀ ਫੇਰ ਕੀ ਹੋ ਜਾਏਗਾ। ਬੰਦਾ ਕਹਿੰਦਾ ਜੀ ਮੈਂ ਆਹ ਕੰਮ ਤਾਂ ਕਰਦਾ, ਕਹਿੰਦਾ ਫੇਰ ਕੀ ਹੋਏਗਾ, ਫਿਰ ਆਹ ਕਰਾਂਗਾ, ਫੇਰ ਕੀ ਹੋਏਗਾ, ਫਿਰ ਆਹ ਕਰਾਂਗਾ, ਫੇਰ ਕੀ ਹੋਏਗਾ, ਫਿਰ ਆਹ ਕਰਾਂਗਾ, ਫੇਰ ਕੀ ਹੋਏਗਾ, ਬੱਚਿਆਂ ਲਈ ਕਰਾਂਗਾ, ਦੋ ਘਰ ਬਣਾਵਾਂਗਾ, ਚਾਰ ਪੈਸੇ ਜੋੜਾਂਗਾ, ਫੇਰ ਕੀ, ਫਿਰ ਆਰਾਮ ਨਾਲ ਸੁੱਖ ਸਕੂਨ ਨਾਲ ਬੈਠਾ। ਕਦੇ ਹੁਣੇ ਹੀ ਬਹਿ ਜਾ, ਕਿਉਂ ਪੰਗੇ 'ਚ ਪੈਣਾ, ਕਿਉਂ ਜੱਫਰ ਜਾਲਣੇ ਨੇ ਇੰਨੇ? ਹੋਏਗਾ ਕੀ? ਹੋਣਾ ਕੁਝ ਵੀ ਨਹੀਂ, ਕਿਸੇ ਦਾ ਵੀ ਕੁਝ ਨਹੀਂ ਬਣਿਆ। ਇਹਦਾ ਅਰਥ ਇਹ ਨਹੀਂ ਵੀ ਕਰਨਾ ਨਹੀਂ, ਗੱਲ ਇਹ ਵੀ ਜਿਹੜੀ ਬੇਫਾਲਤੂ ਦੀ ਦੌੜ ਭੱਜ ਹੈ, ਜਿਹੜੀ ਸਾਡੀ ਮਨ ਦੀ ਸ਼ਾਂਤੀ ਨੂੰ ਬਰਬਾਦ ਕਰ ਰਹੀ ਹੈ। ਅੱਜ ਬੰਦੇ ਨੂੰ ਬਹੁਤ ਜ਼ਿਆਦਾ ਜਿਹੜੇ ਰੋਗ ਨੇ ਨਾ, ਉਹ ਸਾਡੀ ਜਿਹੜੀ ਨਾਜਾਇਜ਼ ਦੌੜ ਭੱਜ ਹੈ ਉਹਦੇ ਕਾਰਨ ਲੱਗਦੇ ਨੇ। ਜਿਹਨੂੰ ਤੁਸੀਂ ਚਿੰਤਾ, ਡਿਪਰੈਸ਼ਨ ਕਹਿ ਰਹੇ ਹੋ, ਬੀਪੀ, ਸ਼ੂਗਰ, ਹਾਰਟ ਅਟੈਕ, ਇਹ ਕਿੱਥੋਂ ਆ ਰਹੇ ਨੇ? ਇਹ ਸਾਡੇ ਮਨ ਦੀ ਚਿੰਤਾ 'ਚੋਂ ਰੋਗ ਵਿਆਪ ਰਹੇ ਨੇ ਸਾਰੇ। ਪੁਰਾਣੇ ਸਮੇਂ 'ਚ ਕਿਸੇ ਨੂੰ ਵੀ ਨਹੀਂ ਸੀ ਹੁੰਦੇ। ਸ਼ੂਗਰ ਕਿਹਨੂੰ ਹੁੰਦੀ ਸੀ? ਕਿਹਨੂੰ ਪਤਾ ਵੀ ਸ਼ੂਗਰ ਕੋਈ ਰੋਗ ਹੁੰਦਾ ਹੈ? ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਬਜ਼ੁਰਗ ਸਾਡੇ ਭੱਜੇ ਦੌੜੇ ਫਿਰਦੇ ਸਨ। ਕਦੀ ਕਿਸੇ ਦੇ ਐਨਕਾਂ ਨਹੀਂ ਸੀ ਲੱਗੀਆਂ, ਕਦੀ ਕਿਸੇ ਦੇ ਦੰਦ ਨਹੀਂ ਸੀ ਖਰਾਬ ਹੋਏ, ਕਦੀ ਕਿਸੇ ਨੂੰ ਬੁਖਾਰ ਤੱਕ ਨਹੀਂ ਸੀ ਚੜ੍ਹਿਆ। ਉਹਦਾ ਕਾਰਨ ਸੀ ਵੀ ਜ਼ਿੰਦਗੀ ਵਿੱਚ ਸ਼ਾਂਤੀ ਸੀ, ਸਹਿਜ ਸੀ, ਟਿਕਾਅ ਸੀ, ਲੋਭ ਨਹੀਂ ਸੀ, ਲਾਲਚ ਨਹੀਂ ਸੀ, ਬੇਈਮਾਨੀ ਨਹੀਂ ਸੀ, ਪਿਆਰ ਸੀ, ਸਤਿਕਾਰ ਸੀ, ਰਿਸ਼ਤਿਆਂ ਵਿੱਚ ਆਦਰ ਮਾਣ ਸੀ। ਇੱਕ ਦੂਸਰੇ ਦੀ ਖੁਸ਼ੀ ਨੂੰ ਵੇਖ ਕੇ ਖੁਸ਼ ਹੁੰਦੇ ਸਨ, ਇੱਕ ਦੂਸਰੇ ਨੂੰ ਦੁਖੀ ਵੇਖ ਕੇ ਆਪ ਦੁਖੀ ਹੋ ਜਾਂਦੇ ਸਨ। ਅੱਜ ਕਿਸੇ ਨੂੰ ਦੁਖੀ ਵੇਖ ਕੇ ਅਸੀਂ ਖੁਸ਼ ਹੁੰਦੇ ਹਾਂ ਵੀ ਵਧੀਆ ਚੰਗੀ ਗੱਲ ਹੈ, ਉਹਦੇ ਨਾਲ ਆਹ ਹੋ ਗਿਆ, ਅੱਜ ਬੜਾ ਖੁਸ਼ੀ ਮਿਲੀ ਹੈ। ਇਹਨੂੰ ਕਹਿੰਦੇ ਨੇ ਕਲਯੁਗ ਦਾ ਪ੍ਰਭਾਵ, ਮਾਇਆ ਦਾ ਪ੍ਰਭਾਵ। ਕਾਰਨ ਕੀ ਹੈ? ਕਾਰਨ ਇੱਕੋ ਹੀ ਹੈ, ਅਸੀਂ ਸੱਚ ਤੋਂ ਟੁੱਟ ਗਏ, ਮੂਲ ਤੋਂ ਟੁੱਟ ਗਏ।
ਮਹਾਰਾਜ ਨੇ ਕਿਹਾ ਜਦੋਂ ਵੀ ਕੋਈ ਵਸਤੂ, ਕੋਈ ਪਦਾਰਥ ਆਪਣੇ ਮੂਲ ਤੋਂ ਟੁੱਟਦਾ ਹੈ, ਉਹ ਭਟਕ ਜਾਂਦਾ ਹੈ। ਕੋਈ ਵੀ ਵਸਤੂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇਰਾ ਮੂਲ ਕੀ ਹੈ, ਤੂੰ ਹੈ ਕੀ ਹੈ? ਬੰਦਿਆ ਤੂੰ ਰੱਬ ਸੀ, ਤੂੰ ਰੱਬ ਦਾ ਨੂਰ ਸੀ, ਖੁਦਾਏ ਨੂਰ ਹੈ ਤੂੰ। ਬੰਦੇ ਕੋ ਖੁਦਾ ਮਤ ਕਹੀਏ, ਬੰਦਾ ਖੁਦਾ ਨਹੀਂ ਹੈ, ਲੇਕਿਨ ਖੁਦਾ ਕੇ ਨੂਰ ਸੇ ਜੁਦਾ ਵੀ ਨਹੀਂ ਹੈ। ਤੂੰ ਖੁਦਾ ਨਹੀਂ ਪਰ ਨੂਰੇ ਖੁਦਾ ਹੈ। ਅਸੀਂ ਆਪਣੇ ਆਪ ਨੂੰ ਕੁਛ ਹੋਰ ਹੀ ਮੰਨ ਕੇ ਬਹਿ ਗਏ ਹਾਂ। ਗੁਰੂ ਭਲਾ ਕਰਨ। ਤਾਂ ਸਤਿਗੁਰੂ ਕਹਿਣ ਲੱਗੇ ਵੀ ਇੱਕੋ ਹੀ ਤਰੀਕਾ ਹੈ ਤੇਰੇ ਮਨ ਨੂੰ ਸ਼ਾਂਤ ਕਰਨ ਦਾ, ਸਹਿਜ ਵਿੱਚ। ਰਹੱਸ ਦਾ ਅਰਥ ਹੁੰਦਾ ਕੁਛ ਗੁੱਝੇ ਭੇਦ, ਅੰਦਰੋਂ ਜਿਹੜਾ ਰੱਬੀ ਗਿਆਨ ਪੈਦਾ ਪ੍ਰਗਟ ਹੁੰਦਾ ਨਾ। ਜਦੋਂ ਆਪਾਂ ਕਹਿੰਦੇ ਵੀ ਬੰਦਾ ਬਹੁਤ ਸਿਆਣਾ ਹੋ ਗਿਆ, ਸਿਆਣੇ ਦਾ ਅਰਥ ਹੈ ਦੂਰ ਅੰਦੇਸ਼, ਇੰਟੈਲੀਜੈਂਟ, ਨਿੱਕੀ ਨਿੱਕੀ ਗੱਲ ਚੋਂ ਵੱਡੇ ਵੱਡੇ ਅਰਥ ਕੱਢਣ ਵਾਲਾ, ਉਹਨੂੰ ਰਹੱਸ ਕਹਿੰਦੇ ਨੇ। ਇਹ ਸਾਰਾ ਕੁਝ ਤੇਰੇ ਅੰਦਰੋਂ ਉਪਜੇਗਾ। ਸਗਲੇ ਦੁੱਖ ਪਲਾਇਣ, ਤੇ ਇਹ ਤੋਂ ਇਲਾਵਾ ਜਿੰਨੇ ਵੀ ਦੁੱਖ ਤੈਨੂੰ ਘੇਰੀ ਬੈਠੇ ਨੇ ਉਹ ਵੀ ਸਾਰੇ ਮਿਟ ਜਾਣਗੇ। ਤੂੰ ਬਾਣੀ ਪੜ੍ਹਿਆ ਕਰ, ਬਾਣੀ ਨਾਲ ਜੁੜਿਆ ਕਰ। ਰੋਜ਼ ਤੁਸੀਂ ਪੜ੍ਹਦੇ, ਹੁਣ ਵੀ ਆਪਾਂ ਪੜ੍ਹਾਂਗੇ ਜਦੋਂ ਆਨੰਦ ਸਾਹਿਬ ਦਾ ਪਾਠ ਹੁੰਦਾ ਨਾ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਤੂੰ ਸੱਚੀ ਬਾਣੀ ਸੁਣ ਕੇ ਵੇਖ, ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਰੋਗ ਮਿਟ ਜਾਣਗੇ। ਜੀਵਨ ਨਹੀਂ ਮਿਲਣਾ ਬਾਰ-ਬਾਰ, ਨਾ ਸਫਰੀ ਵਕਤ ਗਵਾਇਆ ਕਰ, ਗੁਰਬਾਣੀ ਹਰਦਮ ਪੜ੍ਹਿਆ ਕਰ, ਗੁਰਬਾਣੀ ਹਰਦਮ ਗਾਇਆ ਕਰ। ਕਹਿੰਦੇ ਬਾਣੀ ਪੜ੍ਹਿਆ ਕਰ, ਸੁਣਿਆ ਕਰ, ਸਮਝਿਆ ਕਰ, ਗੁਰੂ ਭਲਾ ਕਰੇ। ਮੈਂ ਤੇ ਹੋਰ ਵੇਖਿਆ, ਤੁਸੀਂ ਵੇਖਿਆ ਹੋਣਾ ਇੱਥੋਂ ਦਾ ਕਈ ਥਾਵਾਂ ਤੇ, ਸਾਰੀਆਂ ਤੇ ਨਹੀਂ ਭਾਈ, ਕਈ ਥਾਵਾਂ ਦਾ ਅਰਥ ਹੈ ਗੁਰੂ ਘਰਾਂ ਵਿੱਚ। ਉਹਨੂੰ ਸ਼ਾਇਦ ਪਤਾ ਨਹੀਂ ਤੁਸੀਂ ਉਹਦਾ ਕੁਛ ਨਾਮ ਰੱਖਿਆ ਹੁੰਦਾ, ਚੈਰਿਟੀ ਕੁਛ, ਜਿਹੜਾ ਸਰਕਾਰ ਕੁਛ ਸਹੂਲਤਾਂ ਦਿੰਦੀ ਹੈ ਵੀ ਇੱਥੇ ਬਜ਼ੁਰਗਾਂ ਦੇ ਬੈਠਣ ਵਾਸਤੇ ਸਥਾਨ ਬਣਾਏ ਜਾਣ, ਉੱਥੇ ਟੀ ਵੀ ਵਗੈਰਾ ਲੱਗੇ ਹੁੰਦੇ ਨੇ, ਕਮਿਊਨਿਟੀ ਸੈਂਟਰ ਜਾਂ ਇੱਦਾਂ ਦਾ ਕੁਛ ਹੁੰਦਾ ਹੈ। ਉੱਥੇ ਸਾਡੇ ਹੁਣ ਉਹ ਹੁੰਦਾ ਗੁਰੂ ਘਰਾਂ ਦੇ ਵਿੱਚ ਹੀ ਹੈ। ਮੰਨ ਲਓ ਵੀ ਆਹ ਗੁਰੂ ਘਰ ਹੈ, ਇੱਕ ਦੋ ਨਾਲ ਛੱਡ ਕੇ ਪੰਜਾਹ ਸੌ ਗਜ, ਉੱਥੇ ਬਜ਼ੁਰਗ ਬੈਠੇ ਹੁੰਦੇ ਨੇ, ਤਾਸ਼ ਖੇਲਦੇ ਆ ਸਾਰਾ ਸਾਰਾ ਦਿਨ, ਤਾਸ਼ ਦੇ ਪੱਤੇ ਕੁੱਟੀ ਜਾਂਦੇ ਆ। ਹੋਰ ਵੀ ਉੱਥੇ ਬੜਾ ਕੁਝ ਚੱਲੀ ਜਾਂਦਾ, ਗੁਰੂ ਭਲਾ ਕਰੇ। ਮਹਾਰਾਜ ਉਹੀ ਤੇ ਕਹਿ ਰਹੇ ਵੀ ਜਿਹੜਾ ਕੰਮ ਕਰਨਾ ਸੀ ਉਹ ਤੇ ਕੀਤਾ ਹੀ ਨਹੀਂ, ਤੇ ਜਿਹੜਾ ਕਰ ਰਹੇ ਉਹ ਤੇਰੇ ਕੰਮ ਕੋਈ ਨਹੀਂ ਆਉਣਾ, ਅਸ਼ਾਂਤੀ ਤੇ ਆਪੇ ਫੈਲਣੀ ਹੈ। ਉਹਨਾਂ ਨੂੰ ਪੁੱਛਿਆ ਤੁਸੀਂ ਕਿਉਂ ਬੈਠੇ ਹੋ? ਕਹਿੰਦੇ ਘਰੇ ਬਹਿ ਜਾਓ, ਘਰੇ ਬੀਬੀ ਲੜੀ ਜਾਂਦੀ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸੋਚਿਆ ਵੀ ਚੱਲ ਇੱਥੇ ਹੀ ਬੈਠ ਕੇ ਟਾਈਮ ਪਾਸ ਕਰ ਲਈਏ। ਮਤਲਬ ਸਮੱਸਿਆਵਾਂ ਸਾਰੇ ਪਾਸੇ ਨੇ ਮਾਇਆ 'ਚ। ਗੁਰੂ ਭਲਾ ਕਰਨ। ਸਤਿਗੁਰੂ ਕਹਿੰਦੇ ਸਗਲੇ ਦੁੱਖ ਪਲਾਇਣ, ਜੇ ਕਿਤੇ ਉਹਨਾਂ ਸਮਾਂ ਤੋਂ ਬਾਣੀ ਪੜ੍ਹ ਕੇ, ਸੁਣ ਕੇ, ਸਮਝ ਕੇ ਬਤੀਤ ਕਰ ਲੈਣਾ, ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਮਿਟ ਜਾਣ, ਸਾਰੇ।